ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਮਾਮੀ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ? ਮੈਂ ਵੀ ਹੁਣੇ ਕੰਮ-ਕੁਮ ਕਰਕੇ ਬੈਠੀ ਸੀ। ਤੁਸੀਂ ਦੱਸੋ, ਸਾਰੇ ਠੀਕ ਠਾਕ ਹੋ? ਵਧਾਈਆਂ ਕਾਹਦੀਆਂ? ਉਹ ਬਲਜਿੰਦਰ ਅੰਕਲ ਹੋਣਾ ਦੀ? ਮੇਰੇ ਲਾਗੇ? ਨਵਰੂਪ ਮੁੰਡਾ, ਅੱਛਾ ਚਾਚਾ ਜੀ ਹੋਣਾ ਵੱਲ ਕੀਤਾ ਉਹਨਾਂ ਨੇ ਰਿਸ਼ਤਾ? ਪਰ ਮਾਮੀ ਜੀ, ਬਲਵਿੰਦਰ ਅੰਕਲ ਹੋਣੀ ਤੇ ਕਾਫੀ ਅਮੀਰ ਆ, ਕਾਫੀ ਉੱਚੇ ਘਰਾਣੇ ਦੇ ਨੇ। ਹਾਂਜੀ ਹਾਂਜੀ, ਇਹ ਵੀ ਠੀਕ ਨੇ ਉੱਦਾਂ ਤੇ। ਹਾਂਜੀ ਹਾਂਜੀ, ਪਤਾ ਪੁਤਾ ਨਹੀਂ ਉਹਨਾਂ ਨੇ ਕੀਤਾ? ਨਹੀਂ ਨਹੀਂ, ਠੀਕ ਹੈ, ਮੁੰਡਾ ਤੇ ਪੜ੍ਹਿਆ ਲਿਖਿਆ ਆ। ਹਾਂਜੀ ਹਾਂਜੀ, ਨੌਕਰੀ ਵੀ ਕਰਦਾ ਆ। ਹਾਂਜੀ ਹਾਂਜੀ, ਚਲੋ ਵਧੀਆ ਗੱਲ ਆ, ਮਿਲਾਂਗੇ ਫਿਰ ਵਿਆਹ ਤੇ। ਨਹੀਂ, ਅਜੇ ਚਾਚੀ ਜੀ ਨੇ ਦੱਸਿਆ ਨਹੀਂ, ਕੋਈ ਨਹੀਂ ਆਉਂਦੇ ਹੀ ਹੋਣੇ ਆ ਦੱਸਣ ਵਾਸਤੇ। ਹਾਂ ਚਲੋ ਠੀਕ ਜੇ, ਚੰਗਾ। ਉਹ ਤੇ ਬਹੁਤ ਜ਼ਿਆਦਾ ਅਮੀਰ ਆ ਬਲਜਿੰਦਰ ਅੰਕਲ ਹੋਣੀ। ਉਹਨਾਂ ਨੇ ਤੇ ਵੱਡੀ ਬੇਟੀ ਵਾਰੀ ਟਰੱਕ ਭਰ ਕੇ ਦਾਜ ਦਾ ਦਿੱਤਾ ਸੀ, ਤੇ ਛੋਟੀ ਦਾ ਰਿਸ਼ਤਾ ਇਹਨਾਂ ਨੂੰ ਕਿੰਨੇ ਕਰਵਾ ਦਿੱਤਾ? ਮੇਰੇ ਚਾਚੇ ਦੀ ਨੂੰਹ ਬਣ ਕੇ ਆ ਜੂਗੀ ਇੰਨੇ ਅਮੀਰ ਘਰ ਦੀ ਕੁੜੀ। ਇੱਦਾਂ ਕਿੱਦਾਂ ਹੋ ਸਕਦਾ ਆ? ਕੁਝ ਤੇ ਸਿਮਰ ਕੌਰੇ ਸੋਚਣਾ ਹੀ ਪੈਣਾ। ਇੱਦਾਂ ਤਾਂ ਨਹੀਂ ਮੈਂ ਵੀ ਹੋਣ ਦਿੰਦੀ। ਕੋਈ ਨਾ ਕੋਈ ਸਕੀਮ ਤਾਂ ਲਾਉਣੀ ਓ ਪੈਣੀ ਆ। ਕੋਈ ਨਾ, ਸੱਦਦੀ ਆ ਚਾਚੀ ਜੀ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਚਾਚੀ ਜੀ। ਮੈਂ ਕਿਹਾ ਘਰ ਨੂੰ ਆਇਓ ਦੋ ਕੁ ਮਿੰਟ, ਹਾਂਜੀ ਕੰਮ ਸੀਗਾ। ਆ ਚਾਚੀ ਤੂੰ, ਤੈਨੂੰ ਤੇ ਮੈਂ ਦੱਸਦੀ ਆ ਕਿੱਡਾ ਟਿਕਾਣੇ ਹੱਥ ਮਾਰਿਆ ਆ। ਹੂੰ, ਕਹਿੰਦੀ ਹੋਣੀ ਆ ਸਮਾਨ ਲਿਆਉਣ ਦੀ ਕੀ ਲੋੜ ਆ, ਕੋਠੀ ਪਾਈ ਆ ਨਵੀਂ ਤੇ ਸਮਾਨ ਤਾਂ ਅਗਲਿਆਂ ਨੇ ਟਰੱਕ ਭਰ ਕੇ ਦੇ ਦੇਣਾ ਆ। ਤੈਨੂੰ ਮੈਂ ਦਵਾਉਣੀ ਆ, ਆ ਤਾਂ ਸਹੀ ਤੂੰ ਜਰਾ ਕੁ। ਆਜੋ ਆਜੋ ਚਾਚੀ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਹਾਂ ਵਧੀਆ ਵਧੀਆ, ਤੂੰ ਦੱਸ ਫੋਨ ਕਰਨ ਡਈ ਸਾਂ? ਮੈਂ ਫੋਨ ਕੀਤਾ ਸੀਗਾ, ਮੁੰਡੇ ਨੂੰ ਮੰਗ ਲਿਆ ਤੇ ਦੱਸਿਆ ਹੀ ਨਹੀਂ ਤੁਸੀਂ। ਨਾਲੇ ਵਧਾਈਆਂ ਤੁਹਾਨੂੰ ਚਾਚੀ ਜੀ ਬਹੁਤ ਬਹੁਤ। ਲੈ ਦੱਸਣਾ ਕੀ ਸੀ ਪੁੱਤ, ਬਸ ਕਾਹਲੀ ਕਾਹਲੀ ਸਬੱਬ ਬਣ ਗਿਆ। ਅਸੀਂ ਤੇ ਉਦਾਂ ਹੀ ਗਏ ਸਾਂ ਵੇਖਣ ਤੇ ਫਿਰ ਸਾਨੂੰ ਸੋਹਣੀ ਲੱਗੀ ਕੁੜੀ ਤੇ ਅਸੀਂ ਰੋਕ ਆਏ। ਤੇ ਨਾਲੇ ਤੈਨੂੰ ਤੇ ਦੱਸਣਾ ਹੀ ਸੀ, ਤੇਰੇ ਰਿਸ਼ਤੇਦਾਰਾਂ 'ਚ ਹੀ ਹੋਇਆ ਵਾ ਰਿਸ਼ਤਾ। ਆਹੋ, ਤੇਰੀਆਂ ਮਾਮੀਆਂ ਮਿਲੀਆਂ ਸੀ ਕੱਲ੍ਹ ਸਾਨੂੰ। ਅੱਛਾ ਮਿਲੇ ਸੀਗੇ? ਹਾਂਜੀ ਹਾਂਜੀ ਠੀਕ ਆ, ਮੈਨੂੰ ਵੀ ਪਤਾ ਲੱਗਾ ਸੀਗਾ। ਚਾਚੀ ਉਹਨਾਂ ਨੇ ਤਾਂ ਸਾਨੂੰ ਦੱਸਿਆ ਹੀ। ਲੈ ਦੱਸਣਾ ਕਿਉਂ ਨਹੀਂ ਪੁੱਤ, ਤੇਰੀ ਮੰਮੀ ਮਿਲੀ ਸੀ ਤੇ ਮੈਂ ਦੱਸਿਆ ਹੀ ਉਹਨੂੰ, ਆ ਸਵੇਰੇ ਮਿਲੀ ਸੀ, ਉਹਨੂੰ ਦੱਸਿਆ ਨਹੀਂ ਤੈਨੂੰ? ਅੱਛਾ ਮੰਮੀ ਮਿਲੇ, ਤੁਸੀਂ ਉਹਨਾਂ ਨੂੰ ਦੱਸਿਆ? ਉਹ ਫਿਰ ਘਰ ਨਹੀਂ ਨਾ ਲਿਆਏ, ਮੈਨੂੰ ਤਾਂ ਨਹੀਂ ਪਤਾ ਲੱਗਾ। ਮੈਂ ਤੇ ਆਪਣੇ ਨਾਨਕੇ ਫੋਨ ਕੀਤਾ ਸੀਗਾ ਤੇ ਮੈਨੂੰ ਤੇ ਉੱਥੋਂ ਪਤਾ ਲੱਗਾ। ਚਲੋ ਵਧੀਆ ਗੱਲ ਆ। ਪੁੱਛ ਗਿੱਛ ਨਹੀਂ ਚਾਚੀ ਜੀ ਤੁਸੀਂ ਕੀਤੀ? ਪਤਾ ਪੁੱਤ ਕੀ ਕਰਨਾ ਆ, ਤੇਰੀ ਭੂਆ ਨੇ ਤੇ ਰਿਸ਼ਤਾ ਕਰਵਾਇਆ ਆ ਵਿੱਚ ਹੋ ਕੇ, ਤੇ ਫਿਰ ਮੈਂ ਕਿਹਾ ਪਤਾ ਕੀ ਕਰਨਾ ਆ, ਤਾਂ ਹੀ ਤੇ ਆਪਾਂ ਉੱਦਾਂ ਹੀ ਤੇ ਉਹਦੇ ਕਹਿਣ ਤੇ ਵੇਖਣ ਚੱਲ ਗਏ ਤੇ ਸਾਨੂੰ ਵਧੀਆ ਲੱਗੀ ਤੇ ਅਸੀਂ ਰੋਕ ਆਏ। ਨਹੀਂ ਤੇ ਪੁੱਤ ਅਸੀਂ ਸਾਰਿਆਂ ਨੇ ਜਾਣਾ ਸੀ, ਤੁਹਾਨੂੰ ਵੀ ਖੜਨਾ ਸੀ ਨਾਲ। ਪਰ ਤੈਨੂੰ ਇੱਕ ਵਾਰੀ ਪੁੱਛ ਗਿੱਛ ਕਰ ਲੈਣੀ ਚਾਹੀਦੀ ਸੀ ਚੰਗੀ ਤਰ੍ਹਾਂ, ਭਾਵੇਂ ਭੂਆ ਨੇ ਹੀ ਕਰਵਾਇਆ ਆ।
ਕਿਉਂਕਿ ਮੁੰਡਾ ਐਡਾ ਸੋਹਣਾ ਤੇ ਪੜ੍ਹਿਆ ਲਿਖਿਆ ਆ। ਇਹ ਵੀ ਕੁੜੀ ਵੀ ਬੜੀ ਸੋਹਣੀ ਸੀ ਤੇ ਕੁੜੀ ਵੀ ਪੜ੍ਹੀ ਲਿਖੀ ਸੀ ਤੇ ਫਿਰ ਆਪਾਂ ਕਰਤਾ। ਤੇ ਪੁੱਛ ਗਿੱਛ ਫਿਰ ਪੁੱਤ ਜ਼ਿਆਦਾ ਕੀਤੀ ਨਹੀਂ, ਧੀ ਪੋਤੀ ਤੇ ਚਾਹੀਦਾ ਵਾ, ਉਹ ਸਾਨੂੰ ਸੋਹਣਾ ਲੱਗਾ। ਨਹੀਂ ਨਹੀਂ, ਕੁੜੀ ਤੇ ਬਹੁਤ ਸੋਹਣੀ ਆ ਤੇ ਪੜ੍ਹੀ ਲਿਖੀ ਵੀ ਆ। ਪਰ ਚਾਚੀ ਜੀ, ਇੱਕ ਗੱਲ ਕਵਾਂ ਤੁਹਾਨੂੰ? ਵੇਖੋ, ਤੁਸੀਂ ਤੇ ਸਾਡੇ ਆਪਣੇ ਜੇ, ਉਹ ਤੇ ਮੇਰੇ ਨਾਨਕਿਆਂ ਦੇ ਗੁਆਂਢ ਆ ਤੇ ਉਹਨਾਂ ਨਾਲ ਮੈਨੂੰ ਕੀ, ਤੇ ਤੁਸੀਂ ਤੇ ਮੇਰੇ ਖੁਦ ਘਰ ਦੇ ਜੇ। ਤੇ ਮੈਂ ਤੇ ਵੈਸੇ ਤੁਹਾਨੂੰ ਦੱਸਣਾ ਚਾਹੁੰਦੀ ਆ ਕੋਈ ਗੱਲ, ਪਰ ਇਹ ਆ ਕਿ ਬਾਅਦ ਵਿੱਚ ਮੇਰਾ ਨਾਂ ਨਾ ਵਿੱਚ ਆ ਜੇ। ਪੁੱਤ, ਮੈਨੂੰ ਤੇ ਤੂੰ ਡਰਾਈ ਜਾਣ ਡਈ ਆ, ਦੱਸ ਕੀ ਗੱਲ ਆ? ਚਾਚੀ ਜੀ, ਤੁਹਾਨੂੰ ਪਤਾ ਕਰ ਲੈਣਾ ਚਾਹੀਦਾ ਸੀ, ਭਾਵੇਂ ਭੂਆ ਨੇ ਰਿਸ਼ਤਾ ਕਰਵਾਇਆ ਆ, ਇੰਨਾ ਯਕੀਨ ਨਹੀਂ ਕਦੀ ਵੀ ਕਿਸੇ ਤੇ ਕਰੀਦਾ ਹੁੰਦਾ। ਪੁੱਤ, ਖੁੱਲ੍ਹ ਕੇ ਦੱਸ ਮੈਨੂੰ, ਕੀ ਬੁਝਾਰਤਾਂ ਜਿਹੀਆਂ ਪਾਈ ਜਾਣ ਡਈ ਆ? ਖੁੱਲ੍ਹ ਕੇ ਤੇ ਚਾਚੀ ਜੀ ਮੈਂ ਤੁਹਾਨੂੰ ਦੱਸ ਦਿੰਨੀ ਆ, ਪਰ ਮੇਰਾ ਨਾਂ ਨਹੀਂ ਹੋਣਾ ਚਾਹੀਦਾ। ਇੰਨਾ ਸੋਹਣਾ ਆਪਣਾ ਮੁੰਡਾ ਆ ਤੇ ਤੁਸੀਂ ਉਹਦੇ ਨਾਲ ਵਿਆਹਣ ਲੱਗੇ ਜੇ, ਉਹਨੂੰ ਤੇ ਦੌਰੇ ਪੈਂਦੇ ਆ, ਦੌਰੇ। ਹੈ ਦੌਰੇ? ਨਾ ਨਾ ਪੁੱਤ, ਤੈਨੂੰ ਕੋਈ ਗਲਤਫਹਿਮੀ ਹੋ ਗਈ ਆ। ਉਹ ਤੇ ਬਹੁਤ ਸੋਹਣੀ ਆਈ ਸੀ ਕੱਲ੍ਹ, ਅਸੀਂ ਵੇਖੀ। ਇਹੋ ਜਿਹੀ ਗੱਲ ਤੇ ਕੁੜੀ ਨੂੰ ਲੱਗਦੀ ਨਹੀਂ ਸੀ, ਕੁੜੀ ਤੇ ਬਹੁਤ ਸੋਹਣੀ ਲੱਗਦੀ ਸੀ। ਲੈ ਚਾਚੀ ਜੀ, ਕੱਲ੍ਹ ਸੋਹਣੀ ਲੱਗਣੀ ਸੀ, ਹੋਰ ਤੁਹਾਡੇ ਸਾਹਮਣੇ ਉਹਨਾਂ ਨੇ ਇੱਦਾਂ ਥੋੜ੍ਹੀ ਲਿਆਂਦੀ ਹੋਣੀ ਆ, ਦਵਾਈ ਦਾਰੂ ਦੇ ਕੇ ਲਿਆਂਦੀ ਹੋਣੀ ਆ। ਨਾਲੇ ਉਹਨੂੰ ਤੇ ਟੀਕੇ ਲਾਉਂਦੇ ਆ ਰੋਜ਼, ਕੋਈ ਟੀਕਾ ਟੂਕਾ ਲਾ ਕੇ ਲਿਆਂਦੀ ਹੋਣੀ ਆ, ਜਿਹਦੇ ਨਾਲ ਉਹ ਬੈਠੀ ਰਹੀ ਆ ਆਰਾਮ ਦੇ ਨਾਲ। ਨਾਲੇ ਜ਼ਰੂਰੀ ਥੋੜ੍ਹਾ ਆ ਕਿ ਰੋਜ਼ ਇਹਨੂੰ ਪੈਂਦੇ ਆ, ਪਰ ਇੰਨਾ ਜ਼ਰੂਰ ਆ ਕਿ ਉਹਨੂੰ ਦੌਰੇ ਪੈਂਦੇ ਆ, ਕਿਉਂਕਿ ਮੈਂ ਆਪਣੇ ਨਾਨਕੇ ਰਹਿੰਦੀ ਹੁੰਦੀ ਸੀ ਨਾ, ਤੇ ਮੈਂ ਤਾਂ ਖੁਦ ਉਹਨੂੰ ਵੇਖਿਆ ਆਪਣੀ ਅੱਖੀਂ ਦੌਰੇ ਪੈਂਦਿਆਂ ਨੂੰ। ਹਾਏ ਹਾਏ ਪੁੱਤ, ਤੂੰ ਤੇ ਮੈਨੂੰ ਡਰਾ ਹੀ ਦਿੱਤਾ। ਇਹ ਗੱਲ ਤੇ ਸਾਨੂੰ ਕਿਸੇ ਨੇ ਦੱਸੀ ਨਹੀਂ। ਮੇਰਾ ਤੇ ਕਿਤੇ ਏਡਾ ਸੋਹਣਾ ਹੀਰੇ ਵਰਗਾ ਪੁੱਤ। ਮੈਂ ਤੇਰੀ ਭੂਆ ਨੂੰ ਹੁਣੇ ਜਾ ਕੇ ਫੋਨ ਕਰਦੀ ਆ। ਹਾਂਜੀ ਚਾਚੀ ਜੀ, ਵੇਖੋ ਮੇਰਾ ਤੇ ਫਰਜ਼ ਬਣਦਾ ਸੀ, ਮੈਂ ਕਿਹਾ ਮੇਰੇ ਚਾਚੀ ਜੀ ਆ, ਮੈਂ ਇਹਨਾਂ ਨੂੰ ਦੱਸ ਦਿੰਨੀ ਆ, ਪਰ ਇਹ ਆ ਵੀ ਤੁਸੀਂ ਮੇਰਾ ਨਾਮ ਨਾ ਲਿਓ ਹੁਣ, ਚੰਗਾ? ਨਹੀਂ ਨਹੀਂ ਪੁੱਤ, ਤੇਰਾ ਨਾਂ ਨਹੀਂ ਮੈਂ ਲੈਂਦੀ, ਪਰ ਮੈਂ ਫੋਨ ਕਰਕੇ ਇਹ ਗੱਲ ਕਲੀਅਰ ਤੇ ਕਰ ਲਾਂ, ਨਹੀਂ ਤੇ ਮੈਂ ਰਿਸ਼ਤੇ ਨੂੰ ਜਵਾਬ ਦੇਵਾਂ, ਕਿਉਂਕਿ ਮੇਰਾ ਪੁੱਤ ਤੇ ਬਹੁਤ ਸੋਹਣਾ ਹੈ। ਨਾ ਨਾ, ਮੈਂ ਨਹੀਂ ਇਹੋ ਜਿਹਾ ਰਿਸ਼ਤਾ ਕਰਨਾ। ਭੂਆ ਨੂੰ ਤੁਸੀਂ ਜਾ ਕੇ ਫੋਨ ਕਰ ਲਓ ਚਾਚੀ ਜੀ, ਪਰ ਆਪਣੇ ਹਿਸਾਬ ਨਾਲ ਹੀ ਜਵਾਬ ਦਿਓ, ਮੇਰਾ ਨਾਂ ਨਾ ਵਿੱਚ ਆਵੇ। ਨਹੀਂ ਨਹੀਂ, ਤੇਰਾ ਨਾਂ ਨਹੀਂ ਲੈਂਦੀ। ਚੱਲ ਠੀਕ ਆ, ਮੈਂ ਕਰਦੀ ਹੁਣੇ ਜਾ ਕੇ ਤੁਹਾਡੀ ਭੂਆ ਨੂੰ ਫੋਨ। ਚੱਲ ਮੈਂ ਤੇ ਕੰਮ ਕਰਤਾ, ਕਿੱਦਾਂ ਆਜੂ ਮੇਰੇ ਸ਼ਰੀਕਾਂ ਵੱਲ ਇੰਨੇ ਅਮੀਰ ਘਰ ਦੀ ਕੁੜੀ। ਹਾਂਜੀ ਹਾਂਜੀ ਮੰਮੀ ਜੀ, ਆ ਗਏ ਜੀ ਤੁਸੀਂ ਬਾਜ਼ਾਰੋਂ? ਇੰਨਾ ਟਾਈਮ ਲਾਤਾ ਜੇ। ਆਹ ਆ ਗਈ ਆ, ਟਾਈਮ ਕੀ ਲੱਗਣਾ ਹੀ, ਤੈਨੂੰ ਪਤਾ ਸਮਾਨ ਲੈਂਦਿਆਂ ਟਾਈਮ ਫਿਰ ਲੱਗ ਜਾਂਦਾ ਹੈ। ਹੈਂ, ਤੂੰ ਬੜੀ ਖੁਸ਼ ਆ ਅੱਜ, ਕੀ ਗੱਲ ਆ? ਮੈਂ ਖੁਸ਼ ਕਿਉਂ ਨਹੀਂ ਹੋਣਾ? ਮੈਂ ਅੱਜ ਕੰਮ ਪਤਾ ਕਿੱਡਾ ਵਧੀਆ ਕੀਤਾ ਆ। ਚਾਚੀ ਮਿਲੇ ਸੀ ਸਵੇਰੇ? ਉਹ ਮਿਲੇ ਸੀ ਤੇਰੀ ਚਾਚੀ। ਨਾਲੇ ਸੱਚ ਤੈਨੂੰ ਮੈਂ ਦੱਸਾਂ, ਤੇਰੀ ਚਾਚੀ ਬੜੀ ਖੁਸ਼ ਸੀ, ਉਹਨੇ ਆਪਣੇ ਮੁੰਡੇ ਦਾ ਰਿਸ਼ਤਾ ਕਰ ਲਿਆ ਤੇ ਰਿਸ਼ਤਾ ਵੀ ਤੇਰੇ ਰਿਸ਼ਤੇਦਾਰਾਂ 'ਚ ਹੀ ਹੋਇਆ ਈ ਓ, ਤੇਰੇ ਨਾਨਕਿਆਂ ਦੀ ਗੁਆਂਢ 'ਚ ਹੀ ਹੋਇਆ ਈ ਓ। ਬੜੀ ਖੁਸ਼ ਸੀ ਨਾ, ਤੇ ਹੁਣ ਵੇਖਣਾ ਸੀ ਜਾ ਕੇ ਰੰਗ ਉੱਡੇ ਆ ਅਗਲੀ ਦੇ।
ਹਾਏ ਹਾਏ, ਰੰਗ ਉੱਡੇ? ਨੀ ਕਿਉਂ ਰੰਗ ਉੱਡੇ ਆ? ਤੁਹਾਡੀ ਨੂੰਹ ਨੇ ਉਡਾਏ ਆ। ਹਾਏ ਹਾਏ, ਨੀ ਕੀ ਕਰਤਾ ਈ ਇਹੋ ਜਿਹਾ? ਐ ਮੰਮੀ ਜੀ, ਬਲਜਿੰਦਰ ਅੰਕਲ ਹੋਣੀ ਪਤਾ ਕਿੰਨੇ ਅਮੀਰ ਆ, ਜਿਨ੍ਹਾਂ ਦੀ ਉਹ ਕੁੜੀ ਆ। ਉਹ ਉਹਨਾਂ ਨੇ ਤੇ ਟਰੱਕ ਭਰ ਕੇ ਦਾਜ ਦਾ ਦਿੱਤਾ ਸੀ ਵੱਡੀ ਕੁੜੀ ਨੂੰ, ਤੇ ਇਹਨਾਂ ਨੂੰ ਵੀ ਦੇਣਾ ਸੀ, ਤੇ ਇਹ ਕਿੱਦਾਂ ਹੋ ਸਕਦਾ? ਤੇ ਮੈਂ ਫਿਰ ਮਾਰਤੀ ਭਾਨੀ। ਮੈਂ ਮੰਮੀ ਜੀ ਉਹਨਾਂ ਨੂੰ ਕਹਿ ਦਿੱਤਾ ਵੀ ਕੁੜੀ ਨੂੰ ਦੌਰੇ ਪੈਂਦੇ ਆ। ਦੌਰੇ? ਸੱਚੀ ਪੈਂਦੇ ਆ ਕੁੜੀ ਨੂੰ ਦੌਰੇ? ਓਹੋ, ਸੱਚੀ ਕਿੱਥੇ ਪੈਂਦੇ ਆ ਮੰਮੀ ਜੀ, ਮੈਂ ਤੇ ਝੂਠ ਬੋਲਿਆ ਵਾ। ਕੁੜੀ ਤੇ ਸੋਹਣੀ ਬੜੀ ਆ ਤੇ ਪੜ੍ਹੀ ਲਿਖੀ ਵੀ ਬੜੀ ਆ। ਉਹ ਤੇ ਬਹੁਤ ਸੋਹਣੀ ਕੁੜੀ ਆ, ਮੈਂ ਤੇ ਝੂਠ ਬੋਲ ਕੇ ਰਿਸ਼ਤਾ ਤੜਾਉਣਾ ਸੀ, ਬਸ ਤੜਾਤਾ। ਤੂੰ ਰਿਸ਼ਤੇ ਦੀ ਭਾਨੀ ਮਾਰ ਕੇ ਬਹੁਤ ਗਲਤ ਕੰਮ ਕੀਤਾ। ਤੂੰ ਇੱਕ ਧੀ ਦੇ ਰਿਸ਼ਤੇ 'ਚ ਭਾਨੀ ਮਾਰੀ ਆ, ਪਤਾ ਕਿੱਡਾ ਵੱਡਾ ਪਾਪ ਲੱਗਦਾ ਆ? ਹੈਂ, ਤੈਨੂੰ ਕੀ ਮਿਲਣਾ ਸੀ, ਅਮੀਰ ਸੀ ਚਾਹੇ ਗਰੀਬ ਸੀ। ਤੂੰ ਕਿੱਡਾ ਵੱਡਾ ਕਲੰਕ ਕੁੜੀ ਤੇ ਲਾਤਾ ਕਿ ਉਹਨੂੰ ਦੌਰੇ ਪੈਂਦੇ ਆ। ਐਡੀ ਸੋਹਣੀ ਕੁੜੀ ਤੇ ਤੂੰ ਕਹੀ ਜਾਂਦੀ ਆ ਕਿ ਕੁੜੀ ਬਹੁਤ ਸੋਹਣੀ ਆ ਤੇ ਪੜ੍ਹੀ ਲਿਖੀ ਆ। ਤੇ ਪੁੱਤ, ਤੂੰ ਬਹੁਤ ਗਲਤ ਕੀਤਾ। ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਕੱਲ੍ਹ ਨੂੰ ਸਾਡੀਆਂ ਧੀਆਂ ਨਾਲ ਇਦਾਂ ਕੋਈ ਕਰੇ, ਫੇਰ ਤੇਰੇ ਦਿਲ ਤੇ ਕੀ ਬੀਤੂ? ਇਹ ਬਹੁਤ ਵੱਡਾ ਪਾਪ ਆ। ਕਦੇ ਵੀ ਕਿਸੇ ਦੀ ਧੀ ਦੀ ਭਾਨੀ ਨਹੀਂ ਮਾਰੀਦੀ। ਜੇ ਅਸੀਂ ਕਿਸੇ ਦਾ ਰਿਸ਼ਤਾ ਜੋੜ ਨਹੀਂ ਨਾ ਸਕਦੇ ਤੇ ਸਾਨੂੰ ਤੋੜਨਾ ਵੀ ਨਹੀਂ ਚਾਹੀਦਾ। ਨਾਲੇ ਪੁੱਤ, ਤੇਰੀ ਸ਼ੋਭਾ ਹੀ ਹੋਣੀ ਸੀ, ਤੂੰ ਉਹਨਾਂ ਦੀ ਸਿਫਤ ਕਰਦੀ ਹੈ। ਜੇ ਅਗਲੀ ਤੇਰਾ ਨਾਂ ਲੈ ਦੇ ਤੇ ਕਿੰਨੀ ਬਦਨਾਮੀ ਹੋਊਗੀ ਤੇਰੀ। ਤੇ ਝੂਠ ਤੇ ਝੂਠ ਹੀ ਹੁੰਦਾ ਆ। ਕੀ ਗੱਲ, ਉਹਨਾਂ ਨੂੰ ਪਤਾ ਨਹੀਂ ਲੱਗਣਾ ਪਤਾ ਕੀਤਿਆਂ ਕਿ ਕੁੜੀ ਤੇ ਬਿਲਕੁਲ ਠੀਕ ਠਾਕ ਆ? ਇਹ ਬਹੁਤ ਗਲਤੀ ਕੀਤੀ ਆ ਤੂੰ, ਮੈਨੂੰ ਇਹ ਤੇਰੀ ਗਲਤੀ ਬਿਲਕੁਲ ਚੰਗੀ ਨਹੀਂ ਲੱਗੀ ਤੇ ਉੱਤੋਂ ਤੂੰ ਹੱਸਣ ਡਈ ਆ। ਹਾਂਜੀ ਮੰਮੀ ਜੀ, ਸਹੀ ਕਿਹਾ ਤੁਸੀਂ, ਕੀਤਾ ਤੇ ਮੈਂ ਗਲਤੀ ਆ। ਚੱਲ ਜੇ ਗਲਤੀ ਤੈਨੂੰ ਮਹਿਸੂਸ ਹੋਣ ਡਈ ਕੋਲ, ਚੱਲ ਮੇਰੇ ਨਾਲ ਚਾਚੀ ਘਰ ਤੇ ਚਾਚੀ ਨੂੰ ਜਾ ਕੇ ਕਹਿ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ। ਮੇਰੇ ਕੋਲੋਂ ਗਲਤੀ ਹੋਈ ਆ, ਮੈਂ ਮੰਨਦੀ ਆ, ਪਰ ਮੰਮੀ ਜੀ, ਮੈਂ ਚਾਚੀ ਜੀ ਨੂੰ ਹੁਣ ਇਸ ਤਰ੍ਹਾਂ ਜਾ ਕੇ ਜੇ ਮੈਂ ਕਿਹਾ ਕਿ ਮੈਂ ਤੁਹਾਨੂੰ ਝੂਠ ਬੋਲਿਆ ਤੇ ਫਿਰ? ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਜਾ ਕੇ ਹੁਣ ਆਪਣੀ ਚਾਚੀ ਨੂੰ ਕਹਿ ਕਿ ਮੈਂ ਫੋਨ ਕੀਤਾ ਸੀ ਆਪਣੀ ਮਾਮੀ ਹੋਣਾਂ ਨੂੰ ਤੇ ਉਹਨਾਂ ਨੇ ਮੈਨੂੰ ਦੱਸਿਆ ਆ ਕਿ ਬਲਜਿੰਦਰ ਤੇ ਤਿੰਨ ਚਾਰ ਨੇ ਸਾਡੀ ਗਲੀ ਦੇ ਵਿੱਚ, ਤੇ ਇਹ ਜਿਹੜੇ ਅੰਕਲ ਦੀ ਬੇਟੀ ਆ, ਇਹ ਬਹੁਤ ਪੜ੍ਹੀ ਲਿਖੀ ਸੋਹਣੀ ਆ ਤੇ ਠੀਕ ਠਾਕ ਆ ਬਿਲਕੁਲ, ਤੇ ਤੁਸੀਂ ਰਿਸ਼ਤਾ ਕਰੋ। ਚੱਲ ਮੇਰਾ ਪੁੱਤ, ਪੁੱਤ ਇਦਾਂ ਨਹੀਂ ਕਰੀਦਾ, ਅੱਗੇ ਤੋਂ ਕਦੀ ਨਹੀਂ ਇਹੋ ਜਿਹੀ ਗਲਤੀ ਕਰ। ਚਲੋ ਮੰਮੀ ਜੀ, ਆਪਾਂ ਜਾਂਦੇ ਆ।